ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨੰਬਰ 1, ਰੰਗ ਨੂੰ ਸਾਫ਼ ਅਤੇ ਗੋਰਾ ਕਰਨਾ ਚਾਹੁੰਦੇ ਹੋ ਤਾਂ ਰਾਤ ਨੂੰ ਦੁੱਧ ਦੀ ਮਲਾਈ ਚਿਹਰੇ ਉੱਪਰ ਜ਼ਰੂਰ ਲਗਾਇਆ ਕੇ ਸੋਇਆ ਕਰੋ। ਨੰਬਰ 2, ਜਦੋਂ ਵੀ ਤੁਸੀਂ ਪੁਦੀਨੇ ਦੀ ਚਟਨੀ ਬਣਾਉਂਦੇ ਹੋ ਤਾਂ ਉਸ ਵਿੱਚ ਥੋੜ੍ਹਾ ਜਿਹਾ ਅਚਾਰ ਵਾਲਾ ਸਿਰਕਾ ਵੀ ਪਾ ਦਿਆ ਕਰੋ। ਇਸ ਨਾਲ ਚਟਨੀ ਬਹੁਤ ਹੀ ਜ਼ਿਆਦਾ ਸਵਾਦ ਬਣਦੀ ਹੈ, ਜਿਸ ਨੂੰ ਵਾਰ-ਵਾਰ ਖਾਣ ਨੂੰ ਮਨ ਕਰਦਾ ਹੈ। ਨੰਬਰ 3, ਹੱਥ ਪੈਰ ਸੁੰਨ ਹੋਣ ਦੀ ਬਿਮਾਰੀ ਹੈ ਤਾਂ ਇੱਕ ਚਮਚ ਸ਼ਹਿਦ ਅਤੇ ਅੱਧੀ ਨਿੰਬੂ ਦਾ ਰਸ ਇੱਕ ਗਲਾਸ ਪਾਣੀ ਵਿੱਚ ਇੱਕ ਮਹੀਨੇ ਤੱਕ ਲਗਾਤਾਰ ਪੀਓ, ਤੁਹਾਡਾ ਹੱਥ ਪੈਰ ਸੁੰਨ ਹੋਣੋਂ ਬੰਦ ਹੋ ਜਾਣਗੇ। ਨੰਬਰ 4, ਜਦੋਂ ਵੀ ਔਲਿਆਂ ਦਾ ਅਚਾਰ ਬਣਾਉਂਦੇ ਹੋ ਤਾਂ ਉਸ ਵਿੱਚ ਸਿਰਕਾ ਵੀ ਜ਼ਰੂਰ ਪਾਇਆ ਕਰੋ। ਇਸ ਦੀ ਮਦਦ ਨਾਲ ਲੰਬੇ ਸਮੇਂ ਤੱਕ ਖਰਾਬ ਵੀ ਨਹੀਂ ਹੁੰਦਾ। ਨੰਬਰ 5, ਜ਼ਿਆਦਾ ਆੜੂ ਖਾਣ ਨਾਲ ਅੱਖਾਂ ਦੀ ਰੋਸ਼ਨੀ ਤੇਜ਼ ਹੋ ਜਾਂਦੀ ਹੈ। ਨੰਬਰ 6, ਜੇਕਰ ਤੁਸੀਂ ਸਬਜ਼ੀ ਦੀ ਗ੍ਰੇਵੀ ਨੂੰ ਸੰਘਣੀ ਬਣਾਉਣਾ ਚਾਹੁੰਦੇ ਹੋ ਤਾਂ ਉਸ ਵਿੱਚ ਚੌਲਾਂ ਦਾ ਆਟਾ ਮਿਕਸ ਕਰੋ। ਫਿਰ ਇਸ ਦੀ ਮਦਦ ਨਾਲ ਸਬਜ਼ੀ ਦੀ ਗ੍ਰੇਵੀ ਸੰਘਣੀ ਦੇ ਨਾਲ ਨਾਲ ਸਵਾਦ ਵੀ ਬਣੇਗੀ। ਨੰਬਰ 7, ਪਾਣੀ ਪੀਣ ਤੋਂ ਤੁਰੰਤ ਬਾਅਦ ਵਾਸ਼ਰੂਮ ਕਰਨ ਨਾਲ ਗੁਰਦੇ ਹਮੇਸ਼ਾ ਸਾਫ਼ ਹੀ ਰਹਿੰਦੇ ਹਨ। ਨੰਬਰ 8, ਹਰੀਆਂ ਮਿਰਚਾਂ ਦੀਆਂ ਡੰਡੀਆਂ ਤੋੜ ਕੇ ਜੇਕਰ ਤੁਸੀਂ ਜਿੱਪ ਲੌਕ ਬੈਗ ਵਿੱਚ ਪਾ ਕੇ ਰੱਖੋ ਤਾਂ ਇਸ ਤਰ੍ਹਾਂ ਕਰਨ ਨਾਲ ਜਲਦੀ ਨਾਲ ਖਰਾਬ ਨਹੀਂ ਹੁੰਦੀਆਂ ਤੇ ਲੰਮੇ ਸਮੇਂ ਤੱਕ ਤਾਜ਼ੀਆਂ ਹੀ ਰਹਿੰਦੀਆਂ ਹਨ। ਨੰਬਰ 9, ਕੱਚੇ ਅਨਾਰ ਦਾ ਪਾਣੀ ਉਬਾਲ ਕੇ ਵਾਲਾਂ ਉੱਪਰ ਲਗਾਉਣ ਨਾਲ ਵਾਲਾਂ ਦਾ ਵਧਣਾ ਸ਼ੁਰੂ ਹੋ ਜਾਂਦਾ ਹੈ। ਨੰਬਰ 10, ਸੂਜੀ ਨੂੰ ਖਰਾਬ ਹੋਣ ਤੋਂ ਬਚਾਉਣਾ ਚਾਹੁੰਦੇ ਹੋ ਤਾਂ ਉਸ ਨੂੰ ਪਹਿਲਾਂ ਤਵੇ ਜਾਂ ਫਿਰ ਕੜਾਹੀ ਵਿੱਚ ਪਾ ਕੇ ਹਲਕਾ ਜਿਹਾ ਭੁੰਨ ਲਓ, ਫਿਰ ਠੰਡੀ ਹੋਣ ਦੇ ਕੱਚ ਦੇ ਬਰਤਨ ਵਿੱਚ ਪਾ ਕੇ ਬੰਦ ਕਰਕੇ ਰੱਖ ਦਿਓ। ਇਸ ਤਰ੍ਹਾਂ ਉਹ ਸਾਲੋਂ ਸਾਲ ਤੱਕ ਖਰਾਬ ਨਹੀਂ ਹੋਵੇਗੀ। ਨੰਬਰ 11, ਜੇਕਰ ਤੁਸੀਂ ਲੰਬੇ ਸਮੇਂ ਤੱਕ ਆਪਣੇ ਆਪ ਨੂੰ ਨਿਰੋਗ ਰੱਖਣਾ ਚਾਹੁੰਦੇ ਹੋ ਤਾਂ ਖਾਣਾ ਖਾਣ ਤੋਂ ਤੁਰੰਤ ਬਾਅਦ ਪਾਣੀ ਕਦੇ ਵੀ ਨਾ ਪੀਵੋ। ਨੰਬਰ 12, ਜੇਕਰ ਦੁੱਧ ਫਟ ਗਿਆ ਹੋਵੇ ਤਾਂ ਉਸ ਦਾ ਪਨੀਰ ਬਣਾ ਲਓ, ਫਿਰ ਇਸ ਪਨੀਰ ਵਾਲੇ ਪਾਣੀ ਨਾਲ ਆਟਾ ਗੁੰਨ ਲਓ। ਇਸ ਦੀ ਰੋਟੀ ਵੀ ਬਹੁਤ ਹੀ ਸਵਾਦ ਬਣੇਗੀ ਤੇ ਨਾਲ ਹੀ ਸਿਹਤ ਲਈ ਵੀ ਬਹੁਤ ਹੀ ਗੁਣਕਾਰੀ ਹੋਵੇਗਾ। ਨੰਬਰ 13, ਜ਼ਿਆਦਾ ਖਾਣਾ ਖਾਣ ਵਾਲੇ ਲੋਕਾਂ ਨੂੰ ਅਕਸਰ ਹੀ ਬਹੁਤ ਸਾਰੀਆਂ ਬਿਮਾਰੀਆਂ ਘੇਰ ਲੈਂਦੀਆਂ ਹਨ। ਇਸ ਲਈ ਭੁੱਖ ਤੋਂ ਘੱਟ ਹੀ ਖਾਣਾ ਖਾਣਾ ਚਾਹੀਦਾ ਹੈ। ਨੰਬਰ 14, ਐਕਸਪਾਇਰ ਹੋਈਆਂ ਗੋਲੀਆਂ ਨੂੰ ਸੁੱਟਣ ਦੀ ਬਜਾਏ ਤੁਸੀਂ ਇਹਨਾਂ ਦਾ ਇਸਤੇਮਾਲ ਘਰ ਦੀ ਸਫਾਈ ਕਰਨ ਲਈ ਵੀ ਕਰ ਸਕਦੇ ਹੋ ਜਾਂ ਫਿਰ ਘਰ ਵਿੱਚ ਲੱਗੇ ਪੌਦਿਆਂ ਵਿੱਚ ਪਾ ਸਕਦੇ ਹੋ। ਇਹਨਾਂ ਦੀ ਮਦਦ ਨਾਲ ਉਹਨਾਂ ਦੀ ਲੰਬਾਈ ਸਹੀ ਤਰੀਕੇ ਨਾਲ ਵਧਣ ਲੱਗ ਜਾਵੇਗੀ। ਨੰਬਰ 15, ਗੁਰਦਿਆਂ ਦੀ ਕੋਈ ਵੀ ਬਿਮਾਰੀ ਹੋਵੇ, ਪਾਣੀ ਜ਼ਿਆਦਾ ਤੋਂ ਜ਼ਿਆਦਾ ਪੀਓ। ਇਸ ਤਰ੍ਹਾਂ ਕਰਨ ਨਾਲ ਗੁਰਦੇ ਠੀਕ ਹੀ ਰਹਿਣਗੇ। ਨੰਬਰ 16, ਰਸੋਈ ਵਿੱਚ ਕਦੇ ਵੀ ਹੀਟਰ ਦਾ ਇਸਤੇਮਾਲ ਨਾ ਕਰੋ, ਕਿਉਂਕਿ ਫਰਿੱਜ ਤੇ ਗੈਸ ਸਿਲੰਡਰ ਹੋਣ ਕਾਰਨ ਇਸ ਨੂੰ ਅੱਗ ਲੱਗ ਸਕਦੀ ਹੈ, ਜਿਸ ਨਾਲ ਤੁਹਾਡਾ ਬਹੁਤ ਭਾਰੀ ਨੁਕਸਾਨ ਹੋ ਸਕਦਾ ਹੈ। ਨੰਬਰ 17, ਜ਼ਿਆਦਾ ਨਹਾਉਣ ਵਾਲਾ ਵਿਅਕਤੀ ਬਹੁਤ ਹੀ ਘੱਟ ਬਿਮਾਰ ਹੁੰਦਾ ਹੈ। ਨੰਬਰ 18, ਇੱਕ ਪੁੜੀ ਸ਼ੈਂਪੂ ਦੀ ਮਦਦ ਨਾਲ ਤੁਸੀਂ ਪੂਰੀ ਪੂਰੇ ਘਰ ਨੂੰ ਆਸਾਨੀ ਨਾਲ ਚਮਕਾ ਸਕਦੇ ਹੋ, ਜਿਸ ਨਾਲ ਤੁਹਾਡਾ ਪੂਰਾ ਘਰ ਲਿਸ਼ਕਾਂ ਮਾਰਨ ਲੱਗ ਜਾਵੇਗਾ। ਨੰਬਰ 19, ਚਿਹਰੇ ਤੇ ਦਾਗ ਤਾਂ ਬਹੁਤ ਦੂਰ ਕਰਨ ਲਈ ਟਮਾਟਰ ਨੂੰ ਕੱਟ ਕੇ ਦਾਗਾਂ ਉੱਪਰ ਲਗਾ ਲਓ। ਨੰਬਰ 20, ਜੇਕਰ ਤੁਸੀਂ ਆਪਣੇ ਘਰ ਦੇ ਫਰਸ਼ ਨੂੰ ਚਮਕਾਉਣਾ ਚਾਹੁੰਦੇ ਹੋ ਤਾਂ ਹਲਕੇ ਗਰਮ ਪਾਣੀ ਵਿੱਚ ਨਿੰਬੂ ਦਾ ਰਸ ਅਤੇ ਚਿੱਟਾ ਸਿਰਕਾ, ਮਿੱਠਾ ਸੋਡਾ, ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰਕੇ ਆਪਣੇ ਘਰ ਦੇ ਫਰਸ਼ ਤੇ ਸਪੰਜ ਦੀ ਮਦਦ ਨਾਲ ਲਗਾ ਲਓ। ਫਿਰ ਕੁਝ ਸਮੇਂ ਬਾਅਦ ਰਗੜ ਕੇ ਸਾਫ਼ ਕਰ ਦਿਓ। ਇਸ ਤਰ੍ਹਾਂ ਕਰਨ ਨਾਲ ਹਰ ਤਰ੍ਹਾਂ ਦੀ ਸ਼ੀਸ਼ੇ ਦੀ ਚਮਕ ਆਉਣ ਲੱਗ ਜਾਵੇਗੀ। ਨੰਬਰ 21, ਚਿਹਰੇ ਉੱਪਰ ਨਾਰੀਅਲ ਦਾ ਤੇਲ ਲਗਾਉਣ ਨਾਲ ਮੱਛਰ ਨਹੀਂ ਆਉਂਦੇ। ਨੰਬਰ 22, ਪਿਆਜ਼ ਦੇ ਛਿਲਕਿਆਂ ਨੂੰ ਉਬਾਲ ਕੇ ਉਸ ਪਾਣੀ ਨਾਲ ਤੁਸੀਂ ਆਪਣੇ ਵਾਲਾਂ ਨੂੰ ਧੋ ਸਕਦੇ ਹੋ। ਇਸ ਦੀ ਮਦਦ ਨਾਲ ਵਾਲਾਂ ਦੇ ਅਨੇਕਾਂ ਹੀ ਸਮੱਸਿਆ ਦੂਰ ਹੋ ਜਾਣਗੀਆਂ। ਨੰਬਰ 23, ਜ਼ਿਆਦਾ ਭੁੱਖ ਲੱਗਣ ਤੇ ਖਾਣਾ ਖਾਣ ਨਾਲ ਸਰੀਰ ਨੂੰ ਬਹੁਤ ਹੀ ਜ਼ਿਆਦਾ ਤਾਕਤ ਮਿਲਦੀ ਹੈ ਅਤੇ ਦਿਮਾਗ ਬਹੁਤ ਹੀ ਤੇਜ਼ੀ ਨਾਲ ਕੰਮ ਕਰਦਾ ਹੈ। ਨੰਬਰ 24, ਜਦੋਂ ਵੀ ਤੁਸੀਂ ਨਮਕ ਨੂੰ ਕਿਸੇ ਵੀ ਬਰਤਨ ਵਿੱਚ ਪਾਉਂਦੇ ਹੋ ਤਾਂ ਇਸ ਦਾ ਗੱਲ ਦਾ ਖਿਆਲ ਰੱਖੋ ਕਿ ਉਸ ਨੂੰ ਕਦੇ ਵੀ ਸਟੀਲ ਜਾਂ ਫਿਰ ਪਲਾਸਟਿਕ ਦੇ ਬਰਤਨ ਵਿੱਚ ਨਾ ਪਾਓ। ਇਹ ਬਹੁਤ ਹੀ ਅਸ਼ੁਭ ਮੰਨਿਆ ਜਾਂਦਾ ਹੈ। ਨਮਕ ਨੂੰ ਹਮੇਸ਼ਾ ਕੱਚ ਦੇ ਬਰਤਨ ਵਿੱਚ ਪਾ ਕੇ ਰੱਖੋ, ਜੇਕਰ ਤੁਸੀਂ ਆਪਣੀ ਹਰ ਸਮੱਸਿਆ ਨੂੰ ਖਤਮ ਕਰਨਾ ਚਾਹੁੰਦੇ ਹੋ ਤਾਂ। ਨੰਬਰ 25, ਪੇਟ ਭਰ ਸੌਣ ਨਾਲ ਵਿਅਕਤੀ ਜਲਦੀ ਬੁੱਢਾ ਹੋ ਜਾਂਦਾ ਹੈ। ਨੰਬਰ 26, ਜੇਕਰ ਤੁਹਾਡੇ ਘਰ ਵਿੱਚ ਕੋਈ ਵੀ ਵਿਅਕਤੀ ਲੰਬੇ ਸਮੇਂ ਤੋਂ ਬਿਮਾਰ ਰਹਿੰਦਾ ਹੈ ਤਾਂ ਉਸ ਦੇ ਸਿਰਹਾਣੇ ਕੱਚ ਦੀ ਕੌਲੀ ਵਿੱਚ ਨਮਕ ਪਾ ਕੇ ਰੱਖ ਦਿਓ। ਇਸ ਨਮਕ ਨਾਲ ਹਰ ਮਹੀਨੇ ਜ਼ਰੂਰ ਬਦਲ ਦਿਓ। ਇਸ ਨਾਲ ਰੋਗੀ ਵਿਅਕਤੀ ਠੀਕ ਹੋਣ ਲੱਗ ਜਾਵੇਗਾ। ਨੰਬਰ 27, ਜੋ ਲੋਕ ਰੋਜ਼ਾਨਾ ਦਹੀਂ ਦਾ ਇਸਤੇਮਾਲ ਕਰਦੇ ਹਨ, ਉਹਨਾਂ ਨੂੰ ਕਦੇ ਵੀ ਪਿਸ਼ਾਬ ਵਿੱਚ ਇਨਫੈਕਸ਼ਨ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਨੰਬਰ 28, ਨਮਕ ਵਾਲਾ ਪੋਚਾ ਘਰ ਵਿੱਚ ਲਗਾਉਣ ਨਾਲ ਨਕਾਰਾਤਮਕ ਊਰਜਾ ਖਤਮ ਹੁੰਦੀ ਹੈ, ਜਿਸ ਦੀ ਮਦਦ ਨਾਲ ਹਰ ਘਰ ਵਿੱਚ ਲੜਾਈ ਝਗੜੇ ਦੂਰ ਹੁੰਦੇ ਹਨ। ਜਿਸ ਕਾਰਨ ਤੁਸੀਂ ਹਰ ਕੰਮ ਵਿੱਚ ਤਰੱਕੀ ਚਾਹੁੰਦੇ ਹੋ ਤਾਂ ਨਮਕ ਵਾਲਾ ਪੋਚਾ ਜ਼ਰੂਰ ਲਗਾਉਣਾ ਚਾਹੀਦਾ ਹੈ। ਮੰਗਲਵਾਰ ਤੇ ਸ਼ਨੀਵਾਰ ਨੂੰ ਨਮਕ ਵਾਲਾ ਪਾਣੀ ਦਾ ਪੋਚਾ ਲਗਾਉਣਾ ਬਹੁਤ ਹੀ ਚੰਗਾ ਮੰਨਿਆ ਜਾਂਦਾ ਹੈ। ਨੰਬਰ 29, ਦੁੱਧ ਵਿੱਚ ਪਾ ਕੇ ਸੁੱਕੇ ਅਦਰਕ ਦਾ ਸੇਵਨ ਕਰਨ ਨਾਲ ਪੇਟ ਹਮੇਸ਼ਾ ਹੀ ਸਾਫ਼ ਰਹਿੰਦਾ ਹੈ। ਨੰਬਰ 30, ਜੇਕਰ ਤੁਹਾਨੂੰ ਆਲਸ ਦੀ ਵੀ ਬਹੁਤ ਸਮੱਸਿਆ ਹੈ ਤਾਂ ਤੁਹਾਨੂੰ ਹੁਣ ਸਮੇਂ ਵਿੱਚ ਇੱਕ ਪਾਣੀ ਵਿੱਚ ਇੱਕ ਚੁਟਕੀ ਨਮਕ ਦੀ ਪਾ ਕੇ ਇਸ਼ਨਾਨ ਕਰ ਲਓ। ਇਸ ਨਾਲ ਤੁਹਾਡਾ ਆਲਸ ਦੂਰ ਹੋ ਜਾਵੇਗਾ। ਜੇਕਰ ਨਜ਼ਰ ਵੀ ਲੱਗੀ ਹੋਵੇ, ਉਹ ਵੀ ਉਤਰ ਜਾਵੇਗੀ, ਦੁਬਾਰਾ ਵੀ ਨਹੀਂ ਲੱਗੇਗੀ। ਨੰਬਰ 31, ਚਾਹ ਦੁਬਾਰਾ ਗਰਮ ਕਰਕੇ ਪੀਣ ਨਾਲ ਜ਼ਹਿਰ ਬਣ ਜਾਂਦੀ ਹੈ। ਇਸ ਲਈ ਚਾਹ ਨੂੰ ਕਦੇ ਵੀ ਦੁਬਾਰਾ ਗਰਮ ਕਰਕੇ ਨਾ ਪੀਓ। ਕਦੇ ਵੀ ਚਾਹ ਨੂੰ ਜ਼ਿਆਦਾ ਮਾਤਰਾ ਵਿੱਚ ਨਹੀਂ ਪੀਣਾ ਚਾਹੀਦਾ। ਨੰਬਰ 32, ਪਤੀ ਪਤਨੀ ਵਿੱਚ ਅਕਸਰ ਲੜਾਈ ਝਗੜੇ ਰਹਿੰਦੇ ਹਨ ਜਾਂ ਤਣਾਅ ਦੀ ਸਮੱਸਿਆ ਰਹਿੰਦੀ ਹੈ ਤਾਂ ਇੱਕ ਕੱਚ ਦੇ ਗਲਾਸ ਵਿੱਚ ਨਮਕ ਪਾ ਕੇ ਆਪਣੇ ਕਮਰੇ ਵਿੱਚ ਰੱਖ ਦਿਓ। ਇਸ ਦੀ ਮਦਦ ਨਾਲ ਘਰ ਵਿੱਚ ਸੁੱਖ ਸ਼ਾਂਤੀ ਬਣੀ ਰਹੇਗੀ। ਨੰਬਰ 33, ਜੋ ਲੋਕ ਪਾਣੀ ਦਾ ਸੇਵਨ ਘੱਟ ਘੱਟ ਕਰਦੇ ਹਨ, ਉਹਨਾਂ ਦੇ ਬੁੱਲ੍ਹ ਕਾਲੇ ਹੋ ਜਾਂਦੇ ਹਨ। ਚਾਹੇ ਗਰਮੀਆਂ ਹੋਣ ਜਾਂ ਫਿਰ ਸਰਦੀਆਂ, ਪਾਣੀ ਦਾ ਸੇਵਨ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਇਸ ਲਈ ਨਿਯਮਤ ਮਾਤਰਾ ਵਿੱਚ ਪਾਣੀ ਦਾ ਸੇਵਨ ਜ਼ਰੂਰ ਕਰਿਆ ਕਰੋ। ਨੰਬਰ 34, ਵਾਸਤੂ ਸ਼ਾਸਤਰ ਦੇ ਅਨੁਸਾਰ ਆਰਥਿਕ ਤੰਗੀਆਂ ਨੂੰ ਦੂਰ ਕਰਨ ਲਈ ਕੱਚ ਦੇ ਕਟੋਰੀ ਵਿੱਚ 2 ਚਮਚ ਨਮਕ ਅਤੇ 4 ਤੋਂ 5 ਲੌਂਗ ਪਾ ਕੇ ਇੱਕ ਕਟੋਰੀ ਨੂੰ ਘਰ ਦੇ ਕਿਸੇ ਵੀ ਕੋਨੇ ਵਿੱਚ ਰੱਖੋ, ਜਿੱਥੇ ਕੋਈ ਨਾ ਕੋਈ ਦੇਖ ਸਕੇ। ਸੋ ਪਰ ਘਰ ਨਾਲ ਘਰ ਵਿੱਚ ਪੈਸਾ ਆਵੇਗਾ, ਵਿਅਕਤੀ ਦੀ ਅੱਠਵੀਂ ਸਖਤ ਮਜ਼ਬੂਤ ਹੋ ਜਾਵੇਗੀ। ਨੰਬਰ 35, ਜਿਨ੍ਹਾਂ ਦਾ ਬਲੱਡ ਪ੍ਰੈਸ਼ਰ ਹਾਈ ਰਹਿੰਦਾ ਹੈ, ਉਹਨਾਂ ਨੂੰ ਸਰ੍ਹੋਂ ਦਾ ਸਾਗ ਦਾ ਪਰਹੇਜ਼ ਕਰਨਾ ਚਾਹੀਦਾ ਹੈ। ਨੰਬਰ 36, ਜੇਕਰ ਤੁਹਾਨੂੰ ਕੋਈ ਵੀ ਵਿਅਕਤੀ ਪਸੰਦ ਨਹੀਂ ਹੈ ਤਾਂ ਉਸ ਨੂੰ ਕਦੇ ਵੀ ਨਮਕ ਨਾ ਖਵਾਓ। ਇਸ ਤਰ੍ਹਾਂ ਕਰਨ ਨਾਲ ਉਹ ਤੁਹਾਡਾ ਨੁਕਸਾਨ ਵੀ ਹੋ ਸਕਦਾ ਹੈ। ਮਿੱਠਾ ਖਵਾ ਸਕਦੇ ਹੋ। ਨੰਬਰ 37, ਬਾਜਰੇ ਦੀ ਰੋਟੀ ਖਾਣ ਨਾਲ ਲੀਵਰ ਨਾਲ ਸੰਬੰਧਿਤ ਬਿਮਾਰੀਆਂ ਤੋਂ ਰਾਹਤ ਮਿਲਦੀ ਹੈ। ਇਸ ਲਈ ਸਰਦੀਆਂ ਹੁੰਦੇ ਹੀ ਕੋਸ਼ਿਸ਼ ਕਰੋ ਕਿ ਬਾਜਰੇ ਦੀ ਰੋਟੀ ਜ਼ਿਆਦਾ ਤੋਂ ਜ਼ਿਆਦਾ ਖਾਧੀ ਜਾਵੇ। ਨੰਬਰ 38, ਉਹਨਾਂ ਦੇ ਲਈ ਜਿਊਣਾ ਸਿੱਖੋ ਜਿਹੜੇ ਤੁਹਾਡੇ ਲਈ ਮਰਨ ਨੂੰ ਵੀ ਤਿਆਰ ਨੇ। ਨੰਬਰ 39, ਜੋ ਔਰਤਾਂ ਮੱਝਾਂ ਦੇ ਦੁੱਧ ਵਿੱਚ ਚੁਕੰਦਰ ਦਾ ਛਿਲਕਾ ਮਿਲਾ ਕੇ ਚਿਹਰੇ ਉੱਪਰ ਲਗਾਉਂਦੀਆਂ ਹਨ, ਉਹਨਾਂ ਦਾ ਚਿਹਰਾ ਗੁਲਾਬੀ ਹੋ ਜਾਂਦਾ ਹੈ। ਨੰਬਰ 40, ਭੁੱਲ ਕੇ ਵੀ ਭਗਵਾਨ ਸ਼ੰਕਰ ਮੰਨਿਆ ਤਾਂ ਦੇਖਿਆ। ਭੁੱਲ ਤੇ ਭਗਵਾਨ ਜੇਕਰ ਮੰਨੀਏ ਤਾਂ ਹੀ ਦਿਖਦੇ ਨੇ। ਨੰਬਰ 41, ਜੋ ਲੋਕ ਚੁਕੰਦਰ ਦੇ ਪੱਤਿਆਂ ਵਿੱਚ ਦਹੀਂ ਮਿਲਾ ਕੇ ਖਾਂਦੇ ਹਨ, ਉਹਨਾਂ ਨੂੰ ਕਦੇ ਵੀ ਕੈਲਸ਼ੀਅਮ ਦੀ ਕਮੀ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਨੰਬਰ 42, ਅਕਸਰ ਟੁੱਟੇ ਹੁੰਦੇ ਨੇ ਉਹ ਲੋਕ ਜਿਹੜੇ ਦੂਸਰਿਆਂ ਨੂੰ ਟੁੱਟਣ ਨਹੀਂ ਦਿੰਦੇ। ਨੰਬਰ 43, ਚਿਹਰੇ ਉੱਪਰ ਸਾਬਣ ਲਗਾਉਣ ਦੀ ਬਜਾਏ ਜੇਕਰ ਬੇਸਣ ਵਿੱਚ ਦਹੀਂ ਮਿਲਾ ਕੇ ਚਿਹਰੇ ਉੱਪਰ ਲਗਾਈਏ ਤਾਂ ਇਸ ਤਰ੍ਹਾਂ ਕਰਨ ਨਾਲ ਤੁਹਾਡੇ ਚਿਹਰੇ ਦਾ ਰੰਗ ਸਾਫ਼ ਹੋ ਜਾਵੇਗਾ। ਨੰਬਰ 44, ਤੁਹਾਡਾ ਦਿਲ ਚੰਗਾ ਹੈ ਜਾਂ ਨਹੀਂ, ਕੋਈ ਮਾਇਨੇ ਨਹੀਂ ਰੱਖਦਾ। ਅੱਜ ਕੱਲ੍ਹ ਲੋਕ ਸ਼ਕਲ ਤੇ ਪੈਸੇ ਦੇਖਦੇ ਨੇ। ਨੰਬਰ 45, ਖਜੂਰ ਨੂੰ ਗਾਂ ਦੇ ਦੇਸੀ ਘਿਓ ਵਿੱਚ ਤੇ ਲਗਾ ਕੇ ਖਾਣ ਨਾਲ ਦਿਮਾਗ ਤੇਜ਼ ਹੋ ਜਾਂਦਾ ਹੈ। ਨੰਬਰ 46, ਇਨਸਾਨ ਨੂੰ ਧੋਖਾ ਦੇ ਕੇ ਦੂਸਰੇ ਇਨਸਾਨ ਨੂੰ ਖੁਸ਼ ਕਰਨਾ ਹੀ ਸਭ ਤੋਂ ਵੱਡਾ ਧੋਖਾ ਹੈ। ਇਸ ਨੂੰ ਤਾਂ ਰੱਬ ਵੀ ਮਾਫ਼ ਨਹੀਂ ਕਰਦਾ। ਨੰਬਰ 47, ਸ਼ਿਮਲਾ ਮਿਰਚ ਦੀ ਸਬਜ਼ੀ ਸਾਡੇ ਸਰੀਰ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦੀ ਹੈ, ਪਰ ਕੋਸ਼ਿਸ਼ ਕਰਿਆ ਕਰੋ ਇਸ ਮਸਾਲੇ ਦੀ ਮਾਤਰਾ ਘੱਟ ਤੋਂ ਘੱਟ ਹੋਵੇ ਤਾਂ ਕਿ ਸਾਡੇ ਸਰੀਰ ਦਾ ਇਸ ਦਾ ਕੋਈ ਵੀ ਜ਼ਿਆਦਾ ਫਾਇਦਾ ਮਿਲ ਸਕੇ। ਨੰਬਰ 48, ਠੰਡ ਤਾਂ ਇਸ ਤਰ੍ਹਾਂ ਗਾਇਬ ਹੋ ਗਈ ਜਿਵੇਂ ਲੋੜ ਪੈਣ 'ਤੇ ਰਿਸ਼ਤੇਦਾਰ ਗਾਇਬ ਹੋ ਜਾਂਦੇ ਨੇ। ਨੰਬਰ 49, ਜੋ ਔਰਤਾਂ ਕੱਚਾ ਪਿਆਜ਼ ਖਾਂਦੀਆਂ ਹਨ, ਉਹਨਾਂ ਨੂੰ ਸਰੀਰ ਵਿੱਚ ਦਰਦ ਅਤੇ ਥਕਾਵਟ ਕਦੇ ਵੀ ਨਹੀਂ ਹੁੰਦਾ। ਨੰਬਰ 50, ਇਨਸਾਨ ਨੇ ਰੱਬ ਨੂੰ ਪੁੱਛਿਆ ਕਿ ਤੁਹਾਡਾ ਪ੍ਰੇਮ ਮੇਰੇ ਪ੍ਰੇਮ ਵਿੱਚ ਕੀ ਫਰਕ ਹੈ? ਤਾਂ ਰੱਬ ਨੇ ਕਿਹਾ, ਜੇਕਰ ਪੰਛੀ ਹਵਾ ਵਿੱਚ ਉੱਡੇ ਤਾਂ ਉਹ ਮੇਰਾ ਪ੍ਰੇਮ ਹੈ, ਜੇਕਰ ਉਹੀ ਪੰਛੀ ਪਿੰਜਰੇ ਵਿੱਚ ਹੋਵੇ ਤਾਂ ਉਹ ਤੇਰਾ ਪ੍ਰੇਮ ਹੈ। ਨੰਬਰ 51, ਜੇਕਰ ਤੁਹਾਨੂੰ ਖਾਂਸੀ ਦੀ ਸਮੱਸਿਆ ਹੈ ਤਾਂ ਅਦਰਕ ਨੂੰ ਥੋੜ੍ਹਾ ਜਿਹਾ ਕੁੱਟ ਕੇ ਸ਼ਹਿਦ ਦੇ ਨਾਲ ਮਿਲਾ ਕੇ ਖਾਣ ਨਾਲ ਖਾਂਸੀ ਤੋਂ ਬਹੁਤ ਜ਼ਿਆਦਾ ਰਾਹਤ ਮਿਲਦੀ ਹੈ। ਨੰਬਰ 52, ਖਵਾਹਿਸ਼ਾਂ ਨੂੰ ਮਾਰ ਕੇ ਪੈਸਾ ਜੋੜਨਾ ਬੰਦ ਕਰ ਦਿਓ, ਨਹੀਂ ਤਾਂ ਜ਼ਿੰਦਗੀ ਦਾ ਕੋਈ ਭਰੋਸਾ ਨਹੀਂ ਤੇ ਨਾ ਹੀ ਪੈਸੇ ਦਾ। ਹਾਂਜੀ, ਬੋਲਣ ਵਿੱਚ, ਲਿਖਣ ਵਿੱਚ ਗਲਤੀਆਂ ਹੋ ਜਾਂਦੀਆਂ ਨੇ, ਅਸੀਂ ਤੁਹਾਡੇ ਤੋਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ। ਵੀਡੀਓ ਬਣਾਉਣ ਵਿੱਚ ਬਹੁਤ ਮਿਹਨਤ ਲੱਗਦੀ ਹੈ, ਇਸ ਪਲੀਜ਼ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ, ਲਾਈਕ ਵੀ ਕਰਿਆ ਕਰੋ, ਵਧੀਆ ਵਧੀਆ ਕਮੈਂਟ ਵੀ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਣਾ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਦਿਲ ਤੋਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਧੰਨਵਾਦ ਜੀ ਸਾਰਿਆਂ ਦਾ।